ਡੈਡੀ ਵੀ ਨਾ ਘੜੀ ਕੁ ਦੀ ਘੜੀ ਆ ਗਏ ਨਾ ਤੇ ਸਾਰੀਆਂ ਗੱਲਾਂ ਫੇਰ ਹਰੀਆਂ ਕਰ ਗਏ ਆ। ਮੈਨੂੰ ਪੱਕਾ ਪਤਾ ਵਾ ਡੈਡੀ ਆਪਣੀ ਮਰਜ਼ੀ ਨਾਲ ਆਏ ਹੋਣੇ ਆ, ਮੰਮੀ ਤੇ ਜ਼ਰੂਰ ਰੋਕਦੇ ਹੋਣਗੇ ਵੀ ਨਾ ਜਾਓ।
ਤੇ ਮੇਰਾ ਪਤਾ ਕੀ ਇਰਾਦਾ ਵਾ, ਉਹਨਾਂ ਕੋਲ ਪੁਰਾਣੀ ਮਸ਼ੀਨ ਵੀ ਹੈਗੀ ਆ, ਥੋੜਾ ਬਹੁਤਾ ਕੰਮ ਨਾਲ ਕਰ ਲਿਆ ਕਰਾਂ, ਆਪਣਾ ਹੀ ਹੱਲ ਹੋ ਜਾਊਗਾ।
ਅੱਛਾ।
ਇਹ ਜੋਬਨ ਘਰੇ ਹੀ ਆ ਭਲਾ?
ਜੋਬਨ ਨਹੀਂ, ਘਰ ਤੇ ਨਹੀਂ ਹੈਗਾ ਉਹ, ਕਿਉਂ?
ਕਿੱਥੇ ਗਿਆ ਉਹ?
ਤੇ ਮੈਂ ਗੱਲ ਕਰਨੀ ਤੇਰੇ ਨਾਲ।
ਦੱਸੋ।
ਮੇਰਾ ਇਰਾਦਾ ਵਾ ਇਹਨਾਂ ਨੂੰ ਕੰਮ ਵੰਡ ਦਈਏ ਦੋਵਾਂ ਨੂੰ, ਕਲੇਸ਼ ਮੁੱਕੇ ਘਰੋਂ।
ਤੇ ਭਾਜੀ, ਗਵਾਂਢ ਪਤਾ ਲੱਗਾ ਨਾ ਤੇ ਤਮਾਸ਼ਾ ਵਾਧੂ ਦਾ ਲੱਗਣਾ ਵਾ।
ਉਹ ਨਹੀਂ ਨਹੀਂ ਲਵਲੀ, ਇਹ ਗੱਲ ਨਹੀਂ ਹੋਣ ਦੇਣੀ ਮੈਂ।
ਆਹ।
ਆਪਣੇ ਘਰ ਦੀ ਗੱਲ ਬਾਹਰ ਨਹੀਂ ਜਾਣ ਦੇਣੀ ਮੈਂ।
ਨਿੱਕੀਆਂ ਨਿੱਕੀਆਂ ਗੱਲਾਂ ਤੋਂ ਮੁੜ ਕੇ ਵੱਡੀਆਂ ਹੋ ਜਾਂਦੀਆਂ ਵਾ। ਚੱਲ ਇਹ ਆ ਵੀ ਸਵੇਰੇ ਤੁਸੀਂ ਕਰ ਲਿਆ ਕਰੋ ਜਾਂ ਸ਼ਾਮਾਂ ਨੂੰ ਕਰ ਲਿਆ ਕਰੋ, ਇੱਕ ਟਾਈਮ ਰੱਖ ਲਓ। ਹੁਣ ਮੈਂ ਵੀ ਪਰਸੋਂ ਚੱਲ ਜਾਣਾ ਵਾ ਤੇ ਫੇਰ ਮਗਰੋਂ ਉਹ ਕੰਮ ਰਿਹਾ ਤੇ ਫਿਰ ਔਖਾ ਹੋ ਜਾਂਦਾ ਵਾ।
ਚਲੋ। ਚੱਲ ਲਵਲੀ, ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹਿੰਦੇ ਨਾ ਉਦਾਂ ਹੀ ਕਰ ਲਾਂਗੇ।